ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਪੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੇ ਚੋਣ ਪ੍ਰਚਾਰ ਖਤਮ ਹੋਣ ਤੋਂ ਬਾਅਦ ਸਾਰੀਆਂ ਪਾਰਲੀਮਾਨੀ ਸੀਟਾਂ ਦੇ ਉੱਤੇ ਵੋਟਾਂ ਪੈ ਚੁੱਕੀਆਂ ਨੇ। ਲੋਕਾਂ ਦੀ ਕਿਸਮਤ ਦਾ ਫੈਸਲਾ ਉਹਨਾਂ ਦੇ ਹੱਥਾਂ ਚੋਂ ਨਿਕਲ ਚੁੱਕਾ ਹੈ। ਹੁਣ ਉਹ ਸਾਰਾ EVM ਦੇ ਵਿੱਚ, EVM ਦੇ ਭੂਤ ਦੇ ਵਿੱਚ ਫਿੱਟ ਹੋ ਗਿਆ ਹੈ। EVM ਦੇ ਵਿੱਚ ਫਿੱਟ ਹੋਈ ਜਿਹੜੀ ਤਕਦੀਰ ਆ, ਉਹ ਕੱਲੀ ਉਮੀਦਵਾਰਾਂ ਦੀ ਨਹੀਂ, ਮੇਰੇ ਰਾਸ਼ਟਰ ਦੀ, ਸੰਵਿਧਾਨ ਦੀ, ਕਾਨੂੰਨ ਦੀ, ਲੋਕਤੰਤਰ ਦੀ, ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ, ਪ੍ਰਸ਼ਾਸਨਿਕ ਪ੍ਰਣਾਲੀ ਦੀ ਸਾਹ ਰਗ ਜਿਹੜੀ ਆ, ਉਹ ਉਹਦੇ ਵਿੱਚ ਫਿੱਟ ਹੋ ਗਈ ਆ। ਤਕਦੀਰ ਉਹਨਾਂ ਦੀ ਤਬਦੀਲ ਕਿਵੇਂ ਹੋਣੀ ਆ ਜਾਂ ਕਿਹੋ ਜਿਹੀ ਸਥਿਤੀ ਵਿੱਚ ਉਹਨਾਂ ਨੂੰ ਜਿਊਣਾ ਪੈਣਾ ਹੈ, ਉਹ ਉਹਦੇ ਵਿੱਚ ਕੈਦ ਹੈ। ਅੱਜ ਦਾ ਸਰਵੇ ਜਿਹੜਾ ਬਹੁਤਾ ਚਰਚਾ ਦਾ ਵਿਸ਼ਾ ਹੈ, ਉਹ ਕੱਲ੍ਹ ਦੇ ਵਿਸ਼ੇ ਦੇ ਮੁਤਾਬਕ ਹੀ ਰਲਦਾ ਹੈ, ਜਿਹਦੇ ਵਿੱਚ ਐਗਜ਼ਿਟ ਪੋਲ ਜਿਹੜੀਆਂ ਨੇ, ਉਹਨਾਂ ਦੇ ਬਾਰੇ ਚਰਚਾ ਕੀਤਾ ਜਾਵੇਗਾ। ਐਗਜ਼ਿਟ ਪੋਲ ਦੇ ਵਿੱਚ ਸਭ ਤੋਂ ਪਹਿਲਾਂ ਇਹ ਵਿਚਾਰ ਕਰ ਲੈਣੀ ਜ਼ਰੂਰੀ ਹੈ ਕਿ ਜਿਹੜੇ ਮੀਡੀਆ ਜਾਂ ਜਿਹੜੇ ਸਾਧਨ ਜਿਹੜੇ ਨੇ ਐਗਜ਼ਿਟ ਪੋਲ ਦੇ ਰਹੇ ਨੇ, ਉਹਨਾਂ ਦੇ ਵਿੱਚ ਤਿੰਨ ਚਾਰ ਕੈਟਾਗਰੀਆਂ ਨੇ। ਇੱਕ ਕੈਟਾਗਰੀ ਹੈ ਗੋਦੀ ਮੀਡੀਆ ਦੀ, ਇੱਕ ਹੈ ਨਿਰਪੱਖ ਮੀਡੀਆ ਦੀ, ਇੱਕ ਹੈ ਸੋਸ਼ਲ ਮੀਡੀਆ ਦੀ, ਇੱਕ ਉਹ ਸਿਸਟਮ ਹੈ ਜਿਹੜਾ ਲੋਕਾਂ ਦੀਆਂ ਜ਼ਬਾਨਾਂ ਤੋਂ ਸੁਣਿਆ ਜਾਂਦਾ ਹੈ। ਇਹਨਾਂ ਚੌਂ ਨੂੰ ਮੱਦੇਨਜ਼ਰ ਰੱਖ ਕੇ ਐਗਜ਼ਿਟ ਪੋਲ ਤਿਆਰ ਕਰਨੇ ਬਹੁਤ ਜ਼ਰੂਰੀ ਨੇ, ਕਿਉਂਕਿ ਲੋਕਾਂ ਨੇ ਐਰਕੀ ਜਿਹੜਾ ਮਤਦਾਨ ਕੀਤਾ ਹੈ, ਬਹੁਤ ਸਾਰੀਆਂ ਸੀਟਾਂ ਤੇ ਵੇਖਣ ਦਾ ਮੌਕਾ ਮਿਲਿਆ ਹੈ। ਲੋਕਾਂ ਨੇ ਆਪਣਾ ਦਿਲ, ਆਪਣੀ ਜਿਹੜੀ ਹੈਗੀ ਆ ਜ਼ੁਬਾਨ ਨਹੀਂ ਖੋਲ੍ਹੀ। ਉਹਨਾਂ ਨੇ ਆਪਣੀ ਮਰਜ਼ੀ ਦੇ ਮੁਤਾਬਕ ਬਾਹਰੋਂ ਚਾਹੇ ਕਿਸੇ ਨਾਲ ਵੀ ਤੁਰੇ ਫਿਰਦੇ ਰਹੇ ਨੇ, ਹਾਂ ਕਰਦੇ ਰਹੇ ਨੇ, ਨਾ ਕਰਦੇ ਰਹੇ ਨੇ, ਤੇ ਅੰਦਰ ਜਾ ਕੇ ਵੋਟਾਂ ਜਿਹੜੀਆਂ ਨੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਈਆਂ ਨੇ। ਪਰ ਐਗਜ਼ਿਟ ਪੋਲਾਂ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ, ਕਿਉਂਕਿ ਪਿਛਲੇ 2014 ਦੇ ਵਿੱਚ, 2019 ਦੇ ਵਿੱਚ ਜਿਹੜੇ ਐਗਜ਼ਿਟ ਪੋਲ ਆਏ ਸੀਗੇ, ਉਹਨਾਂ ਦਾ ਅੰਤਰ ਰਾਜ ਸਭਾ ਦੇ ਨਾਲੋਂ ਬਹੁਤ ਥੋੜ੍ਹਾ ਡਿਫਰੈਂਸ ਸੀਗਾ, ਬਾਕੀ ਕੋਈ ਜ਼ਿਆਦਾ ਫਰਕ ਨਹੀਂ ਸੀ। ਇਸ ਕਰਕੇ ਉਸ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ।
ਅੱਜ ਦਾ ਮੀਡੀਆ ਜਿਹੜਾ ਹੈ, ਉਹ ਤਕਰੀਬਨ 350 ਸੀਟਾਂ ਜਿਹੜੀਆਂ ਨੇ, ਉਹ ਭਾਜਪਾ ਸਰਕਾਰ ਨੂੰ ਦੇ ਰਿਹਾ ਹੈ, ਜਿਸ ਦੇ ਮੁਤਾਬਕ ਸਰਕਾਰ ਜਿਹੜੀ ਆ, ਉਹ ਰਿਪੀਟ ਹੋ ਰਹੀ ਆ ਭਾਜਪਾ ਦੀ। ਉਹਦੇ ਨਾਲ ਸਹਿਮਤ ਹੋਣਾ ਚਾਹੇ ਨਾ ਸਹਿਮਤ ਹੋਣਾ, ਇਹ ਹਰ ਬੰਦੇ ਦੀ ਆਪਣੀ ਸੋਚ ਦਾ ਨਤੀਜਾ ਹੈ। ਪਰ ਆਪਾਂ ਨੂੰ ਇਹ ਗੱਲ ਜ਼ਰੂਰ ਵੇਖਣੀ ਪਵੇਗੀ ਕਿ ਅਗਰ ਪਰਮਾਤਮਾ ਕਰੇ ਚਾਹੇ ਨਾ ਕਰੇ, ਜੇ ਕਿਤੇ ਭਾਜਪਾ ਦੀ ਸਰਕਾਰ ਤੀਸਰੀ ਵਾਰ ਰਿਪੀਟ ਹੁੰਦੀ ਹੈ ਤੇ ਲੋਕਾਂ ਨੂੰ ਆਪਣੀਆਂ ਪਾਈਆਂ ਹੋਈਆਂ ਵੋਟਾਂ ਦਾ ਇਵਜ਼ ਮੁਆਵਜ਼ਾ ਘੱਟੋ ਘੱਟ ਦੋ ਗੁਣਾ ਮਹਿੰਗਾਈ, ਮਹਿੰਗਾ ਪੈਟਰੋਲ ਤੇ ਡੀਜ਼ਲ, ਹਰ ਵਰਗ ਨਾਲ ਧੱਕੇਸ਼ਾਹੀ, ਮਿਨੋਰਟੀ ਕਲਾਸਿਸ ਨੂੰ ਦਬਾਉਣ ਦਾ ਸਾਧਨ, ਸ਼ਡਿਊਲ ਕਾਸਟ, ਬੈਕਵਰਡ ਕਲਾਸ ਦੀ ਰਿਜ਼ਰਵੇਸ਼ਨ ਖਤਮ ਕਰਨ ਤੱਕ ਦਾ ਪ੍ਰਾਵਧਾਨ, ਸੰਵਿਧਾਨ ਖਤਮ ਕਰਨ ਦਾ ਪ੍ਰਾਵਧਾਨ ਬਰਦਾਸ਼ਤ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਇਸ ਕਰਕੇ ਮੈਂ Drishti ਚੈਨਲ ਜਿਹੜਾ ਇਸ ਗੱਲ ਦੇ ਉੱਤੇ ਕੋਈ ਆਪਣਾ ਨਿਰਣੇ ਨਹੀਂ ਅਜੇ ਲੈ ਰਿਹਾ, ਕਿਉਂਕਿ Drishti ਚੈਨਲ ਦਾ ਆਪਣੇ ਜਿਹੜਾ ਕਰਾਇਆ ਹੋਇਆ ਸਰਵੇ ਆ ਸਾਰੇ ਭਾਰਤ ਦਾ, ਉਹਦੇ ਵਿੱਚ ਭਾਜਪਾ ਨੂੰ 210, 230 ਤੋਂ ਵੱਧ ਵੋਟਾਂ, ਸੀਟਾਂ ਜਿਹੜੀਆਂ ਨਹੀਂ ਮਿਲਦੀਆਂ, ਕਿਉਂਕਿ 210, 230 ਦੀ ਜਿਹੜੀ ਐਗਜ਼ਿਟ ਪੋਲ Drishti ਚੈਨਲ ਨੇ ਕੱਢੀ ਆ, ਜਿਹੜੇ ਦੂਸਰੇ ਚੈਨਲਾਂ ਨੇ ਜਿਹੜੀ ਆਪਣੀ ਕੱਢੀ ਆ ਐਗਜ਼ਿਟ ਪੋਲ, ਉਹਦਾ ਕਾਫੀ ਫਰਕ ਹੈ, ਘੱਟੋ ਘੱਟ 100, 125 ਵੋਟ ਦਾ, ਸੀਟ ਦਾ ਫਰਕ ਪੈਂਦਾ ਹੈ। ਇਸ ਕਰਕੇ ਇਹ ਜਿਹੜਾ ਅੰਤਰ ਹੈ, ਇਸ ਨੂੰ ਕੱਲ੍ਹ ਪਰਸੋਂ ਜਿਹੜਾ 4 ਜੂਨ ਨੂੰ ਤੁਹਾਡੇ ਜਦੋਂ EVM ਖੁੱਲ੍ਹਣਗੇ, ਉਹਨਾਂ ਤੋਂ ਪਤਾ ਲੱਗੇਗਾ। ਸਾਨੂੰ ਸਥਿਤੀਆਂ ਨਾਲ ਲੜਨ ਦੀ, ਜੱਦੋਜਹਿਦ ਕਰਨ ਦੀ, ਆਪਣੀ ਜ਼ਿੰਦਗੀ ਨੂੰ ਟਾਈਟ ਕਰਨ ਦੀ ਜਾਂ ਸੁਖਾਲਾ ਜੀਣ ਦੀ ਸਾਡੇ ਕੋਲ ਇੱਕ ਵੋਟ ਦਾ ਅਧਿਕਾਰ ਸੀ, ਜਿਹੜਾ ਆਪਾਂ ਕੀਤਾ ਹੈ, ਉਹਦਾ ਰਿਜ਼ਲਟ, ਨਤੀਜਾ 4 ਤੋਂ ਪਤਾ ਲੱਗੇਗਾ। ਸੰਸਦ ਕਿਹੋ ਜਿਹੀ ਬਣਦੀ ਹੈ, ਸੰਸਦ ਉਮੀਦ ਜਿਹੜੇ ਹੈਗੇ ਨੇ ਮੈਂਬਰ, ਉਹ ਆਪਣੀ ਕਿਹੋ ਜਿਹੀ ਭੂਮਿਕਾ ਅਦਾ ਕਰਦੇ ਨੇ, ਕਿਉਂਕਿ ਪਿਛਲੇ 10 ਸਾਲਾਂ ਦੇ ਵਿੱਚ ਕਿਸੇ ਵੀ ਸੰਸਦ ਨੇ ਇਮਾਨਦਾਰੀ ਨਾਲ ਆਪਣੀ ਭੂਮਿਕਾ ਬਤੌਰ ਮੈਂਬਰ ਪਾਰਲੀਮੈਂਟ ਨਹੀਂ ਨਿਭਾਈ। ਰਾਜ ਸਭਾ ਦੇ ਵਿੱਚ ਬੜੇ ਚੋਣਵੇਂ ਕਲਾਕਾਰ, ਬੜੇ ਚੋਣਵੇਂ ਵਿਦਵਾਨ, ਬੜੇ ਚੋਣਵੇਂ ਸੁਪਰੀਮ ਕੋਰਟ ਦੇ ਜੱਜ, ਬੜੇ ਵੱਡੇ ਵੱਡੇ ਜਰਨੈਲ, ਬੜੇ ਵੱਡੇ ਜਿਹੜੇ ਅਫਸਰ ਨੇ, ਉਹ ਰਾਜ ਸਭਾ ਦੇ ਵਿੱਚ ਚੁਣੇ ਗਏ। ਬੜੇ ਬੜੇ ਦੇਸ਼ ਸੇਵਕ ਜਿਹੜੇ ਸੇਵਾ ਕਰਨ ਵਾਲੇ ਸੇਵ ਸਮਾਜੀ ਨੇ, ਉਹ ਚੁਣੇ ਗਏ। ਪਰ ਕਿਸੇ ਨੇ ਵੀ ਜਿਹੜੇ ਲੋਕਾਂ ਦੀ ਦੁਖਦੀ ਰਗ ਸੀ, ਉਹਦਾ ਦੁੱਖ ਸੰਸਦ ਦੇ ਵਿੱਚ ਜ਼ਾਹਰ ਨਹੀਂ ਕੀਤਾ। ਉੱਥੇ ਇੱਕ ਡਰਾਮਾ ਚੱਲਿਆ, ਸ਼ਾਇਦ ਅੱਗੇ ਵੀ ਚੱਲੇ, ਜੇ ਐਗਜ਼ਿਟ ਪੋਲ ਸਹੀ ਹੋਇਆ ਤਾਂ, ਕਿ ਦੋ ਬੰਦੇ ਆਪਣੀ ਭੂਮਿਕਾ ਪਲੇ ਕਰਨਗੇ, ਬਾਕੀ ਤਾੜੀਆਂ ਵਜਾਉਣਗੇ, ਡੈਸਕ ਵਜਾਉਣਗੇ ਜਾਂ ਸੁੱਤੇ ਰਹਿਣਗੇ। ਅਗਰ ਇਹੋ ਜਿਹੀ ਪਾਰਲੀਮੈਂਟ ਸਾਨੂੰ ਮਿਲੀ ਤੇ ਸਾਨੂੰ ਇਸ ਗੱਲ ਦਾ ਅੱਜ ਤੋਂ ਵਿਚਾਰ ਕਰ ਲੈਣਾ ਚਾਹੀਦਾ ਹੈ ਕਿ ਇਹ ਆਖਰੀ 2024 ਦੀਆਂ ਚੋਣਾਂ ਪਾਰਲੀਮੈਂਟ ਦੀਆਂ ਆਖਰੀ ਚੋਣਾਂ ਨੇ, ਅੱਗੇ ਤੋਂ ਸ਼ਾਇਦ ਚੋਣਾਂ ਨਾ ਹੋਣ। ਡਿਕਟੇਟਰਸ਼ਿਪ ਅੱਗੇ ਤੇ ਵਿਅਕਤੀ ਦੀ ਸੀ, ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਦੇਸ਼ ਡਿਕਟੇਟਰਸ਼ਿਪ ਵੱਲ ਵੱਧ ਰਿਹਾ ਹੈ। ਬਹੁਤ ਸਾਰੇ ਐਨਾਲਿਸਿਸ ਨੇ ਜਿਨ੍ਹਾਂ ਨੂੰ ਕਰਨਾ ਬਹੁਤ ਜ਼ਰੂਰੀ ਸੀ, ਕਰਨਾ ਚਾਹੀਦਾ ਹੈ। ਹਰ ਵਿਅਕਤੀ ਨੂੰ ਆਪਣੀਆਂ ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ ਵਿਚਾਰ ਕਰਨੀ ਚਾਹੀਦੀ ਹੈ ਕਿ ਸਾਡੇ ਦੇਸ਼ ਦੀ ਸਥਿਤੀ ਕਿਹੜੇ ਪਾਸੇ ਜਾ ਰਹੀ ਹੈ। ਅਸੀਂ ਵੋਟ ਪਾਉਣ ਲੱਗਿਆਂ ਕਦੀ ਨਹੀਂ ਸੋਚਦੇ। ਅੱਜ 200 200, 500-500, 1000 1000 ਰੁਪਈਆ ਲੈ ਕੇ ਤਾਂ ਆਪਣੇ ਨਲਕੇ ਲਵਾ ਕੇ, ਆਪਣੀਆਂ ਛੱਤਾਂ ਪਵਾ ਕੇ, ਫਰਿੱਜਾਂ ਲੈ ਕੇ ਪਾਈਆਂ ਹੋਈਆਂ ਜਿਹੜੀਆਂ ਵੋਟਾਂ ਨੇ, ਉਹਨਾਂ ਦੀ ਕੀਮਤ ਤੁਹਾਨੂੰ ਨਿਚੋੜ ਕੇ ਤੁਹਾਡੇ ਜਿਸਮ ਚੋਂ ਕੱਢੀ ਜਾਣੀ ਹੈ, ਤੁਹਾਡੇ ਬੱਚਿਆਂ ਦੀ ਬੇਰੁਜ਼ਗਾਰੀ ਚੋਂ ਕੱਢੀ ਜਾਣੀ ਹੈ, ਤੁਹਾਨੂੰ ਨਸ਼ੇੜੀ ਕਰਕੇ ਕੱਢੀ ਜਾਣੀ ਹੈ, ਤਾਂ ਕਿ ਤੁਹਾਡਾ ਜਿਹੜਾ ਵਪਾਰ ਹੈ ਉਹ ਚੱਲਦਾ ਰਹਿ ਸਕੇ। ਇਸ ਕਰਕੇ ਬਹੁਤ ਸੁਚੇਤ ਹੋਣ ਦੀ ਲੋੜ ਹੈ। ਐਗਜ਼ਿਟ ਪੋਲ ਕੋਈ ਆਖਰੀ ਸਥਿਤੀ ਨਹੀਂ। ਐਗਜ਼ਿਟ ਪੋਲ ਸਹੀ ਹੋ ਜਾਏ ਤਾਂ ਵੀ ਕੋਈ ਅਣਹੋਣੀ ਨਹੀਂ। ਐਗਜ਼ਿਟ ਪੋਲ ਫੇਲ ਹੋ ਜਾਂਦੇ ਨੇ ਤਾਂ ਵੀ ਕੋਈ ਏਡੀ ਤਗੜੀ ਤਬਦੀਲੀ ਹੋਣ ਦੀ ਲੋੜ ਨਹੀਂ, ਕਿਉਂਕਿ ਬੇਸਿਕਲੀ ਤੌਰ ਤੇ ਜਿੰਨਾ ਚਿਰ ਸਿਸਟਮ ਤਬਦੀਲ ਨਹੀਂ ਕੀਤਾ ਜਾਂਦਾ, ਜਿੰਨਾ ਚਿਰ ਸਿਸਟਮ ਨੂੰ ਸੰਵਿਧਾਨ ਦੇ ਘੇਰੇ 'ਚ, ਲਾਅ ਐਂਡ ਆਰਡਰ ਦੇ ਘੇਰੇ 'ਚ, ਅਦਾਲਤਾਂ ਦੇ ਘੇਰੇ 'ਚ ਨਹੀਂ ਲਿਆਂਦਾ ਜਾਂਦਾ, ਜਿਵੇਂ ਜੋਸ਼ੀ ਨੇ, ਜੋਗੀ ਸਾਹਿਬ ਨੇ ਕੀ ਨਾਂ, ਯੂਪੀ ਦੇ ਵਿੱਚ ਹਰ ਚੀਜ਼ ਨੂੰ ਬੁਲਡੋਜ਼ਰ ਦੇ ਥੱਲਿਓਂ ਦੀ ਲੰਘਾਇਆ ਹੈ, ਆਪਣੇ ਆਪ ਕਾਨੂੰਨ ਬਣਾਏ ਨੇ, ਆਪ ਫੜਿਆ, ਸ਼ਰੇਆਮ ਮਾਰਤਾ। ਮੈਂ ਕਿਸੇ ਵੀ ਜਿਹੜਾ ਹੈਗਾ ਦੋਸ਼ੀ ਆ, ਕਿਸੇ ਅਪਰਾਧੀ ਦੀ ਹਮਾਇਤ ਨਹੀਂ ਕਰੂੰਗਾ, ਪਰ ਗੱਲ ਇਹ ਕਿ ਜੇ ਅਪਰਾਧੀ ਫੜਿਆ ਹੈ, ਉਹਨੂੰ ਕਾਨੂੰਨ ਦੀ ਜ਼ਦ ਵਿੱਚ ਲਿਆਓ, ਉਹਨੂੰ ਅਧਿਕਾਰ ਦਿਓ ਕਿ ਉਹ ਆਪਣਾ ਪੱਖ ਪੇਸ਼ ਕਰ ਸਕੇ। ਇਹ ਜੁਰਮਾਨਾਸ਼ਾਹੀ ਹੈ।
ਕਿ ਬੰਦਾ ਫੜਿਆ, ਰਸਤੇ 'ਚ ਲਿਆ ਕੇ ਗੋਲੀ ਮਾਰਤੀ। ਇਹੀ ਹਾਲ 1984 'ਚ, 1984 ਤੋਂ ਪਹਿਲਾਂ ਅੱਤਵਾਦ ਦੇ ਨਾਂ ਤੇ ਪੰਜਾਬ ਹੰਢਾ ਚੁੱਕਾ ਹੈ। ਬੜੇ ਬੜੇ ਨੌਜਵਾਨ ਗ੍ਰਿਫਤਾਰ ਕੀਤੇ, ਗ੍ਰਿਫਤਾਰ ਕਰਕੇ ਅਦਾਲਤਾਂ ਵਿੱਚ ਪੇਸ਼ ਨਹੀਂ ਕੀਤੇ, ਅਦਾਲਤਾਂ ਵਿੱਚ ਪੇਸ਼ ਕਰਨ ਦੇ ਬਾਅਦ ਰਿਮਾਂਡ ਲੈ ਕੇ ਫਿਰ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰਤਾ ਗਿਆ। ਇਹ ਸਾਡੀ ਰਾਜਨੀਤੀ ਦਾ ਹਿੱਸਾ ਨਾ ਬਣਾਓ, ਇਹ ਰਾਜਨੀਤੀ ਦਾ ਹਿੱਸਾ ਬਣ ਚੁੱਕਾ ਹੈ। ਦੂਸਰੀ ਗੱਲ ਹੈ ਕਿ ਮਤਲਬ ਜਿੰਨੀਆਂ ਵੀ ਵਿਰੋਧੀ ਧਿਰ ਸਰਕਾਰ ਤੇ ਇਲਜ਼ਾਮ ਲਾਉਂਦੀ ਆ, ਉਹਨਾਂ ਦਾ ਕਦੀ ਕੋਈ ਨਿਰਣਾ ਕਿਸੇ ਪਾਸੇ ਨਹੀਂ ਲੱਗਿਆ। ਇਸ ਤੋਂ ਲੱਗਦਾ ਹੈ ਕਿ ਇਹ ਜਿਹੜੀ ਖੇਡ ਹੈ, ਰਾਜਨੀਤਿਕ ਤੇ ਵਿਰੋਧੀ ਧਿਰ ਰਲ ਮਿਲ ਕੇ ਖੇਡ ਰਹੇ ਨੇ, ਚਾਹੇ ਉਹ ਭਾਜਪਾ ਹੋਵੇ, ਚਾਹੇ ਕਾਂਗਰਸ ਹੋਵੇ। ਕਾਂਗਰਸ ਦੇ ਕੀਤੇ ਹੋਏ ਗੁਨਾਹਾਂ ਨੂੰ ਭਾਜਪਾ 10 ਸਾਲਾਂ ਦੇ ਵਿੱਚ ਖਤਮ ਨਹੀਂ ਕਰ ਸਕੀ। ਭਾਜਪਾ ਦੇ ਕੀਤੇ ਹੋਏ ਗੁਨਾਹ ਜਿਹੜੇ ਨੇ, ਹੈਂ, ਉਹਨਾਂ ਨੂੰ ਕਦੀ ਕਿਸੇ ਅਦਾਲਤ ਨੇ ਚੈਲੰਜ ਨਹੀਂ ਕੀਤਾ। ਫੰਡ ਕ੍ਰੀਏਟ ਕੀਤੇ ਗਏ, ਚੋਣ ਫੰਡ ਕ੍ਰੀਏਟ ਕੀਤੇ ਗਏ, ਜਿਨ੍ਹਾਂ ਦਾ ਅਜੇ ਤੱਕ ਕੋਈ ਹਿਸਾਬ ਕਿਤਾਬ ਨਹੀਂ ਹੈ। ਅਦਾਲਤ ਹੁਕਮ ਕਰਦੀ ਹੈ ਕਿ ਨਤੀਜਿਆਂ ਦਾ ਜਿਹੜਾ ਪ੍ਰਤੀਸ਼ਤ ਹੈ ਉਹ ਦਿੱਤਾ ਜਾਵੇ, ਗਿਣਤੀ ਦਿੱਤੀ ਜਾਵੇ, ਉਹ ਸੁਣਦਾ ਹੀ ਨਹੀਂ। ਜੇ ਇਹੋ ਜਿਹੀ ਸਥਿਤੀ ਸਾਡੇ ਦੇਸ਼ ਨੇ ਹੰਢਾਉਣੀ ਹੈ ਤਾਂ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਏਗੀ ਕਿ ਅਸੀਂ ਗੁਲਾਮੀ ਵਾਲੇ ਪਾਸੇ ਬਿਲਕੁਲ ਤਿਆਰ ਬੈਠੇ ਹਾਂ। ਅੱਜ ਸਿਲੰਡਰ ਚੋਣਾਂ ਕਰਕੇ 850 ਦਾ, 900 ਦਾ ਕਰਤਾ। ਇਹ ਜੇ ਇਹੀ ਸਿਲੰਡਰ 4 ਜੂਨ ਤੋਂ ਬਾਅਦ 1600, 1700, 1200, 1300, 1400, 1500, 1600 ਰੁਪਏ ਦਾ ਤੁਹਾਡੀ ਰਸੋਈ ਤੱਕ ਪਹੁੰਚਣ ਨਾ ਲੱਗ ਪਿਆ, ਤਾਂ ਕਿਹੋ ਜਿਹਾ ਰਾਜ ਲੱਭਦੇ ਫਿਰਦੇ ਜੀ? ਮਹਿੰਗਾਈ ਜਿਹੜੀ ਚੀਜ਼ ਤੁਸੀਂ 100 ਰੁਪਈਆ ਲੈ ਕੇ ਬਾਜ਼ਾਰ ਜਾਂਦੇ ਸੀ ਤੇ ਸਾਰੇ ਘਰ ਦਾ ਰਾਸ਼ਨ ਪਾ ਲੈਂਦੇ ਸੀ, ਅੱਜ ਤੁਸੀਂ ਜੇਬਾਂ ਭਰ ਕੇ ਨੋਟਾਂ ਦੀਆਂ ਆਪਣੇ ਮੋਬਾਈਲ ਦੇ ਉੱਤੇ ਸਕ੍ਰੈਚ ਕਰਨ ਵਾਸਤੇ ਲੈ ਕੇ ਜਾਂਦੇ ਹੋ, ਹੈਂ, ਤੇ ਆਪਣੀਆਂ ਤਨਖਾਹਾਂ ਦੇ, ਆਪਣੀਆਂ ਪੈਨਸ਼ਨਾਂ ਦੇ, ਆਪਣੀ ਕਮਾਈ ਦੇ ਬਹੁਤੇ ਹਿੱਸੇ ਜਿਹੜੇ ਨੇ, ਉਹ ਆਪਣੀ ਰਸੋਈ ਨੂੰ ਬਚਾਉਣ ਲਈ ਵਰਤ ਰਹੇ ਜੇ, ਜਿਹੜੀਆਂ ਚੀਜ਼ਾਂ ਦੀ ਕੀਮਤ ਇੱਕ ਗੁਣਾ ਨਹੀਂ, 10 ਗੁਣਾ ਨਹੀਂ, 100 ਗੁਣਾ ਨਹੀਂ, ਘੱਟੋ ਘੱਟ 1000 ਗੁਣਾ ਪਿਛਲੇ 10 ਸਾਲਾਂ ਦੇ ਵਿੱਚ ਵੱਧ ਚੁੱਕੀਆਂ ਨੇ। ਪਰ ਸਾਨੂੰ ਕੋਈ ਫਿਕਰ ਨਹੀਂ। ਸਾਨੂੰ ਫਿਕਰ ਹੈ ਧਰਮ ਕਿਵੇਂ ਬਚੇਗਾ, ਸਾਨੂੰ ਫਿਕਰ ਹੈ ਫਲਾਣਾ ਵਿਅਕਤੀ ਕਿਵੇਂ ਬਚੇਗਾ। ਸਾਨੂੰ ਇਸ ਗੱਲ ਦੇ ਅੱਤ ਦਰਜੇ ਦੇ ਘੜੇ ਘੜਾਏ ਇਤਿਹਾਸਕ, ਮਿਥਿਹਾਸਕ, ਆਰਥਿਕ, ਰਾਜਨੀਤਿਕ, ਸੰਵਿਧਾਨਿਕ ਝੂਠ ਜਿਹੜੇ ਨੇ, ਉਹ ਸਾਨੂੰ ਬੜੇ ਪਿਆਰੇ ਲੱਗਦੇ ਨੇ। ਨੇਤਾਵਾਂ ਦੀਆਂ ਟਿੱਚਰਾਂ, ਨੇਤਾਵਾਂ ਦੇ ਜਿਹੜੇ ਹੈਗੇ ਨੇ ਮਖੌਲ, ਇੱਕ ਦੂਜੇ ਦੀਆਂ ਕਿਰਦਾਰ ਕੁਸ਼ੀਆਂ ਉਹਨਾਂ ਦੇ ਉਦੋਂ ਨੂੰ ਮਿਲਦੀ ਵੇਖ ਕੇ ਅਸੀਂ ਤਾੜੀਆਂ ਮਾਰਦੇ ਹਾਂ, ਤਾੜੀਆਂ ਮਾਰ ਕੇ ਬੜੇ ਖੁਸ਼ ਹੋ ਜਾਂਦੇ ਹਾਂ, ਜਿਸ ਤੋਂ ਲੱਗਦਾ ਹੈ ਕਿ ਸਾਡੀ ਮਾਨਸਿਕਤਾ ਜਿਹੜੀ ਹੈ ਉਹ ਬਾਦਸ਼ਾਹਾਂ ਦੇ ਯੁੱਧ ਕਰਾਉਣ ਵਾਲੀ ਸੀ। ਬਾਦਸ਼ਾਹ ਯੁੱਧ ਕਰਾਉਂਦੇ, ਆਪਸ ਵਿੱਚ ਲੋਕਾਂ ਨੂੰ ਲੜਾਉਂਦੇ, ਮਰਵਾਉਂਦੇ ਤੇ ਆਪ ਉੱਚੇ ਥਾਂ ਤੇ ਬਹਿ ਕੇ ਤਾੜੀਆਂ ਮਾਰਦੇ ਸੀ। ਅੱਜ ਦੇ ਰਾਜਨੀਤਿਕ ਸਮੁੱਚੇ ਦੇ ਸਮੁੱਚੇ, ਮੈਂ ਕਿਸੇ ਵੀ ਪਾਰਟੀ ਨੂੰ ਸੰਬੋਧਨ ਕਰਕੇ ਗੱਲ ਨਹੀਂ ਕਰ ਰਿਹਾ, ਸਮੁੱਚੇ ਦੇ ਸਮੁੱਚੇ ਰਾਜਨੀਤਿਕ ਉਹਨਾਂ ਰਾਜਿਆਂ ਦੀ ਤਰ੍ਹਾਂ ਘੱਟੋ ਘੱਟ ਲੋਕਾਂ ਤੋਂ ਹਜ਼ਾਰ ਹਜ਼ਾਰ ਫੁੱਟ ਉੱਚੇ ਬਹਿ ਕੇ ਸਾਡਾ ਤਮਾਸ਼ਾ ਵੇਖਣ ਡਏ ਨੇ। ਮੁਫਤ ਦੀਆਂ ਰੋਟੀਆਂ ਸੁੱਟਤੀਆਂ, ਮੁਫਤ ਦੀ ਦਾਲ ਸੁੱਟਤੀ, ਮੁਫਤ ਦੇ ਕਿਰਾਏ ਸੁੱਟਤੇ, ਅਸੀਂ ਛਿੱਤਰੋ ਛਿੱਤਰੀ ਹੋਈ ਜਾਂਦੇ ਹਾਂ। ਅੱਜ ਬੱਸਾਂ ਦੇ ਵਿੱਚ ਸਾਡੀਆਂ ਜਨਾਨੀਆਂ ਦੀ ਕੀ ਦੁਰਦਸ਼ਾ ਹੈ, ਕਦੀ ਕਿਸੇ ਮੰਤਰੀ ਨੇ, ਕਿਸੇ ਸੰਤਰੀ ਨੇ ਕਦੀ ਨਹੀਂ ਵੇਖੀ। ਕਦੀ ਮੰਤਰੀਆਂ ਸੰਤਰੀਆਂ ਦੀਆਂ ਜਨਾਨੀਆਂ ਨੇ ਕਦੇ ਬੱਸਾਂ 'ਤੇ ਸਫ਼ਰ ਕੀਤਾ ਹੈ? ਉਹਨਾਂ ਨੂੰ ਕੀ ਪਤਾ ਕਿ ਬੱਸਾਂ ਦੇ ਵਿੱਚ ਗਰੀਬ ਜਨਾਨੀਆਂ ਜਿਹੜੀਆਂ ਨੇ, ਜਿਨ੍ਹਾਂ ਨੂੰ ਸਹੂਲਤ ਦਿੱਤੀ ਆ, ਉਹਨਾਂ ਦੀ ਕੀ ਦਸ਼ਾ ਹੁੰਦੀ ਹੈ? ਸਵਾਲ ਤੇ ਇਹ ਸੀ। ਅੱਛਾ, ਮੰਤਰੀਆਂ ਸੰਤਰੀਆਂ ਦੇ ਕਦੀ ਕੋਈ ਬੱਚਾ ਸਰਕਾਰੀ ਸਕੂਲ ਵਿੱਚ ਪੜ੍ਹਿਆ ਹੈ? ਉਹਨਾਂ ਨੂੰ ਕੀ ਪਤਾ ਕਿ ਸਰਕਾਰੀ ਸਕੂਲ ਦੇ ਵਿੱਚ ਕੀ ਪੋਜੀਸ਼ਨ ਆ, ਕੀ ਪੜ੍ਹਾਈ ਹੁੰਦੀ ਹੈ? ਪਹਾੜਾਂ ਦੇ ਵਿੱਚ ਰਹਿ ਕੇ ਇਹਨਾਂ ਦੇ ਬੱਚੇ ਪੜ੍ਹਨ ਡਏ ਨੇ। ਕੋਈ ਇੰਗਲੈਂਡ 'ਚ ਪੜ੍ਹ ਰਿਹਾ ਹੈ, ਕੋਈ ਅਮਰੀਕਾ ਪੜ੍ਹ ਰਿਹਾ ਹੈ, ਕੋਈ ਆਸਟ੍ਰੇਲੀਆ ਪੜ੍ਹ ਰਿਹਾ ਹੈ, ਹੈਂ। ਤੇ ਸਾਡੇ ਬੱਚਿਆਂ ਨੂੰ ਇਹ ਦੇ ਰਹੇ ਨੇ, ਦਾਨ ਦੇ ਰਹੇ ਨੇ, ਸਿੱਖਿਆਵਾਂ ਦੇ ਰਹੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਪੜ੍ਹਾਈ ਆ, ਸਰਕਾਰੀ ਹਸਪਤਾਲਾਂ ਦੇ ਵਿੱਚ ਬਹੁਤ ਵਧੀਆ ਇਲਾਜ ਹੈ, ਤੇ ਆਪਣੇ ਇਲਾਜ ਜਿਹੜੇ ਨੇ ਉਹ ਬਾਹਰ ਦੇ ਮੁਲਕਾਂ 'ਚੋਂ ਕਰਾਏ ਜਾ ਰਹੇ ਨੇ।